ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਜਦੋਂ ਬੁਟੀਕ ਖੋਲ੍ਹਣੀ ਹੋਵੇ ਤਾਂ ਆਪਾਂ ਨੂੰ ਕਿਹੜੇ ਕਿਹੜੇ ਸਮਾਨ ਦੀ ਜ਼ਰੂਰਤ ਪੈਂਦੀ ਹੈ, ਅੱਜ ਆਪਾਂ ਤੁਹਾਨੂੰ ਉਹਦੇ ਬਾਰੇ ਦੱਸਾਂਗੇ। ਸਭ ਤੋਂ ਪਹਿਲਾਂ ਆਪਣੇ ਮੇਨ ਜਿਹੜਾ ਨੰਬਰ ਆਉਂਦਾ, ਉਹ ਆਉਂਦਾ ਹੈਗਾ ਵਾ ਆਪਣੀ ਸਿਲਾਈ ਮਸ਼ੀਨ। ਸਿਲਾਈ ਮਸ਼ੀਨ ਆਪਣੇ ਕੋਲ ਖਾਸ ਤੌਰ 'ਤੇ ਅੰਬਰੇਲਾ ਹੋਣੀ ਚਾਹੀਦੀ, ਜਿਹੜੀ ਆਮ ਤੌਰ 'ਤੇ ਜਿਹੜੀ ਦੂਸਰੀਆਂ ਮਸ਼ੀਨਾਂ ਵਾ, ਉਹ ਕੀ ਹੁੰਦਾ ਕਿ ਆਮ ਕਿਸੇ ਦੂਸਰੇ ਕੱਪੜੇ 'ਤੇ ਚੱਲਦੀ ਨਹੀਂ ਹੈਗੀ। ਇਸ ਕਰਕੇ ਜਿਹੜੀ ਅੰਬਰੇਲਾ ਮਸ਼ੀਨ ਹੈ, ਇਹ ਸਭ ਤੋਂ ਵਧੀਆ ਅਤੇ ਬੈਸਟ ਹੈਗੀ ਆ। ਉਸ ਤੋਂ ਬਾਅਦ ਆਪਾਂ ਨੂੰ ਚਾਹੀਦੀ ਆ ਕੈਂਚੀ। ਕੱਪੜਾ ਕੱਟਣ ਵਾਸਤੇ ਆਪਾਂ ਨੂੰ ਕੈਂਚੀ ਦੀ ਸਭ ਤੋਂ ਪਹਿਲਾਂ ਜ਼ਰੂਰਤ ਪੈਂਦੀ ਆ। ਉਸ ਤੋਂ ਬਾਅਦ ਆਪਾਂ ਨੂੰ ਇੰਚੀ ਟੇਪ ਦੀ ਜ਼ਰੂਰਤ ਪੈਂਦੀ ਹੈ। ਇੰਚੀ ਟੇਪ ਕੀ ਕਰਨਾ ਕਿ ਆਪਾਂ ਜਦੋਂ ਮਿਣਤੀ ਕਰਨੀ ਹੈ ਤਾਂ ਉਦੋਂ ਆਪਾਂ ਨੂੰ ਇੰਚੀ ਟੇਪ ਹੋਣਾ ਆਪਣੇ ਕੋਲ ਬਹੁਤ ਜ਼ਰੂਰੀ ਹੈ। ਇਸ ਤਰ੍ਹਾਂ ਦੇ ਛੋਟੇ ਛੋਟੇ ਮਾਰਕੇ ਆਉਂਦੇ ਆ, ਜੋ ਕਿ ਆਪਾਂ ਨੂੰ ਜਿਹੜਾ ਡੱਬਾ ਵਾ ਉਹ ਥੋੜ੍ਹਾ ਸਸਤਾ ਪੈ ਜਾਂਦਾ। ਇੱਕ ਇੱਕ ਲਵਾਂਗੇ ਪੀਸ, ਆਪਾਂ ਨੂੰ ਇਹ ਮਹਿੰਗਾ ਪੈਂਦਾ ਵਾ। ਇਸ ਕਰਕੇ ਜਦੋਂ ਵੀ ਆਪਾਂ ਮਾਰਕੇ ਲੈਣੇ ਆ ਤੇ ਆਪਾਂ ਇੱਕ ਸ਼ੇਡ ਦੇ ਬੰਦ ਡੱਬਾ ਹੀ ਲਵਾਂਗੇ। ਇਸ ਤਰ੍ਹਾਂ ਦਾ ਗਰੇਸ ਪੇਪਰ ਹੁੰਦਾ ਵਾ ਕਿ ਜਿਹੜੇ ਆਪਾਂ ਗਲੇ ਦੀ ਫਿਨਿਸ਼ ਦੇਣ ਵਾਸਤੇ ਉਹਦੇ 'ਚ ਵਰਤਦੇ ਹੈਗੇ ਆ। ਇਹ ਇੱਕ ਪਾਸੇ ਪੇਸਟ ਲੱਗਾ ਹੁੰਦਾ, ਇੱਕ ਪਾਸੇ ਪਲੇਨ ਲੱਗਾ। ਜਿੱਧਰਲੇ ਪਾਸੇ ਪੇਸਟ ਲੱਗੀ, ਜਾਣੀ ਕਿ ਜਿੱਧਰਲਾ ਪਾਸਾ ਚਮਕਦਾ ਆ, ਉਹ ਆਪਾਂ ਕੱਪੜੇ ਦੇ ਨਾਲ ਚਿਪਕਾਵਾਂਗੇ। ਇਹਦੇ ਨਾਲ ਆਪਾਂ designing ਗਲੇ ਬਣਾ ਕੇ ਤਿਆਰ ਕਰਦੇ ਹਾਂ। ਬਾਅਦ ਆ ਜਾਂਦੀ ਹੈ ਇਲਾਸਟਿਕ। ਇਲਾਸਟਿਕ ਆਪਣੇ ਕੋਲ ਤਿੰਨਾਂ ਤਰ੍ਹਾਂ ਦੀ ਚਾਹੀਦੀ ਆ, ਅੱਧੇ ਇੰਚ ਦੀ, ਇੱਕ ਇੰਚ ਦੀ ਅਤੇ ਡੇਢ ਇੰਚ ਦੀ, ਕਿਉਂਕਿ ਆਪਾਂ ਪਲਾਜ਼ੋ ਵਗੈਰਾ 'ਚ ਇਲਾਸਟਿਕ ਦੀ ਜ਼ਿਆਦਾ ਵਰਤੋਂ ਕਰਦੇ ਹਾਂ। ਇਸ ਤਰ੍ਹਾਂ ਮੋਤੀ ਵਾਲੀਆਂ ਪਿੰਨਾਂ ਆਉਂਦੀਆਂ ਵਾ, ਇਹਨੂੰ ਆਪਾਂ ਕੱਪੜੇ ਨੂੰ ਸੈੱਟ ਕਰਨ ਵਾਸਤੇ ਵਰਤਦੇ ਹੈਗੇ ਆ। ਇਸ ਤਰ੍ਹਾਂ ਦੀ ਸ਼ੇਪ ਪੱਟੀ ਆਉਂਦੀ ਹੈ, ਜਿਹੜੀ ਕਿ ਮੋਢੇ 'ਚ ਗੁਲਾਈ ਪਾਉਣ 'ਚ ਜਾਂ ਕਿਸੇ ਵੀ ਤਰ੍ਹਾਂ ਦੀ ਗੁਲਾਈ ਪਾਉਣ 'ਚ ਆਪਾਂ ਨੂੰ ਇਹ ਹੈਲਪਫੁਲ ਹੁੰਦੀ ਹੈਗੀ ਆ। ਇਸ ਤਰ੍ਹਾਂ ਦੀਆਂ ਛੇ ਪੱਟੀਆਂ ਆਉਂਦੀਆਂ ਵਾ, ਇੱਕ ਆਪਣੀ ਗੁਲਾਈ ਵਾਲੀ ਆਉਂਦੀ ਆ, ਇੱਕ ਆਪਣੀ ਬਿਲਕੁਲ ਸਟੇਟ ਆਉਂਦੀ ਆ। ਤੇ ਨਾਲ ਆਪਾਂ ਕੋਈ ਵੀ ਨਿਸ਼ਾਨ ਸਿੱਧਾ ਡਰੋ ਕਰਦੇ ਹਾਂ ਤੇ ਜਿਹੜੀ ਆ ਸ਼ੇਪ ਪੱਟੀ ਆ, ਇਹਨਾਂ ਪਲਾਜ਼ੋ ਵਗੈਰਾ ਦੀ ਜਾਂ ਬਾਂਹ ਵਗੈਰਾ ਦੀ ਕਟਾਈ ਪਾਉਣੀ ਹੋਵੇ, ਉਹਦੇ ਵਾਸਤੇ ਜ਼ਰੂਰੀ ਆ। ਇਸ ਤਰ੍ਹਾਂ ਦੀ ਇੱਕ ਆਪਣੇ ਕੋਲ ਰਿਵਰਸੀਬਲ ਟੇਪ ਆਉਂਦੀ ਆ। ਇਹ ਜਿਹੜੀ ਟੇਪ ਆ, ਇਹਨੂੰ ਆਪਾਂ ਕੱਚਾ ਪਾਉਣ ਵਿੱਚ ਵਰਤਦੇ ਹਾਂ। ਇਹ ਪ੍ਰੈਸ ਦੇ ਨਾਲ ਲਗਾਉਂਦੇ ਹਾਂ। ਇਹਨੂੰ ਕਿਸੇ ਵੀ ਕੱਪੜੇ ਨੂੰ ਫੋਲਡ ਕਰਨ ਵਾਸਤੇ ਜਾਂ ਕੱਚਾ ਪਾਉਣ ਵਾਸਤੇ ਵਰਤਦੇ ਹਾਂ। ਇਸ ਤਰ੍ਹਾਂ ਦੀਆਂ ਹੁੱਕਾਂ ਆਉਂਦੀਆਂ ਵਾ, ਜਿਹੜੀਆਂ ਕਿ ਆਪਣੇ ਆਮ ਸੂਟਾਂ ਜਾਂ ਬਲਾਊਜ਼ ਵਗੈਰਾ 'ਤੇ ਲੱਗਦੀਆਂ ਨੇ। ਇਸ ਤਰ੍ਹਾਂ ਟਿਚ ਬਟਨ ਚਾਹੀਦੇ ਆ। ਇੱਕ ਇਸ ਤਰ੍ਹਾਂ ਦਾ ਕਟਰ ਹੁੰਦਾ ਵਾ। ਇਹ ਜਿਹੜਾ ਕਟਰ ਹੈ, ਇਹ ਆਪਾਂ ਨੂੰ ਬਹੁਤ ਜ਼ਰੂਰੀ ਆ। ਕਿਸ ਟਾਈਮ ਕੋਈ ਆਪਣੇ ਕੋਲ ਸੀਨ ਗਲਤ ਹੋ ਜਾਂਦੀ ਤੇ ਇਹਦੇ ਨਾਲ ਆਪਾਂ ਕਟਰ ਦੇ ਨਾਲ ਉਹ ਸੀਨ ਨੂੰ ਕੱਟ ਕੇ ਦੁਬਾਰਾ ਲਾ ਸਕਦੇ ਹਾਂ। ਇਸ ਤਰ੍ਹਾਂ ਦਾ ਇੱਕ ਛੋਟਾ ਕਰੋਸ਼ੀਆ ਆਉਂਦਾ ਵਾ। ਇਹਦੇ ਨਾਲ ਆਪਾਂ ਮਸ਼ੀਨ ਦੇ ਵਿੱਚ ਇਸ ਨਾਲ ਆਪਾਂ ਮਸ਼ੀਨ ਦੀ ਸੂਈ 'ਚ ਧਾਗਾ ਪਾ ਸਕਦੇ ਹਾਂ ਜਾਂ ਆਪਾਂ ਤਰਪਾਈ ਵਾਲੀ ਸੂਈ ਵਿੱਚ ਧਾਗਾ ਪਾ ਸਕਦੇ ਹਾਂ। ਇਸ ਤਰ੍ਹਾਂ ਦੇ ਸਿੰਗਲ ਫੁੱਟ ਆਉਂਦੇ ਆ, ਇਹ ਆਪਾਂ ਨੂੰ ਦੋਨਾਂ ਸਾਈਡਾਂ 'ਤੇ ਮਿਲ ਜਾਂਦੇ ਆ, ਜਿਸ ਤਰ੍ਹਾਂ ਕਿ ਸੱਜੇ ਸਾਈਡ ਦਾ ਅਤੇ ਖੱਬੇ ਸਾਈਡ ਦਾ। ਸੱਜੇ ਸਾਈਡ ਦਾ ਕਿੱਦਾਂ ਪਤਾ ਲੱਗੂ? ਜਿਸ ਤਰ੍ਹਾਂ ਕਿ ਆਪਣੇ ਸ਼ੇਕ ਤੋਂ ਪਤਾ ਲੱਗ ਜਾਂਦਾ, ਇੱਕ ਦੇ ਛੇਕ ਆਪਣੇ ਖੱਬੇ ਪਾਸੇ ਆਉਂਦਾ, ਇੱਕ ਦੇ ਛੇਕ ਆਪਣੇ ਸੱਜੇ ਪਾਸੇ ਆਉਂਦਾ ਵਾ। ਇਸ ਤਰ੍ਹਾਂ ਦੀ ਇਲਾਸਟਿਕ ਵਾਲਾ ਜਿਹੜਾ ਥਰੈਡ ਆ, ਇਹ ਆਪਾਂ ਨੂੰ ਕੋਈ ਵੀ ਆਪਾਂ ਲੇਟੈਸਟ ਡਿਜ਼ਾਈਨ ਬਣਾਉਣੇ ਹੋਣ, ਉਹਦੇ ਵਿੱਚ ਵਰਤਦੇ ਹੈਗੇ ਆ।
ਇਸ ਤਰ੍ਹਾਂ ਦੇ ਪੌਂਚੇ 'ਤੇ ਲਗਾਉਣ ਵਾਸਤੇ ਆਪਾਂ ਨੂੰ ਟਿਕਣ ਦੇ ਰੋਲ ਆਉਂਦੇ ਆ, ਇਹ ਵੀ ਪ੍ਰੈਸ ਨਾਲ ਚਿਪਕ ਜਾਂਦੇ ਹੈਗੇ ਆ। ਇਹਦੇ ਸਾਈਜ਼ ਜਿਹੜੇ ਆਪਾਂ ਆਪਣੇ ਹਿਸਾਬ ਨਾਲ ਲੈ ਸਕਦੇ ਆ, ਚੌੜਾ ਸਾਈਜ਼ ਤੇ ਬਰੀਕ ਸਾਈਜ਼, ਇਹ 'ਚ ਦੋ ਤਿੰਨ ਤਰ੍ਹਾਂ ਦੇ ਸਾਈਜ਼ ਆਉਂਦੇ ਆ। ਇੱਕ ਇਸ ਤਰ੍ਹਾਂ ਦੇ ਆਪਾਂ ਗਲੇ ਲਵਾਂਗੇ। ਇਹ ਗਲੇ ਬਣੇ ਹੋਏ ਤੁਹਾਨੂੰ ਥੋੜ੍ਹਾ ਫਾਇਦਾ ਹੋ ਜਾਂਦਾ ਕਿ ਸਾਡੀ ਵਾਰ-ਵਾਰ ਟਿਕਣ ਨਹੀਂ ਖਰਾਬ ਹੁੰਦੀ। ਇੱਕ ਇਸ ਤਰ੍ਹਾਂ ਦੀ ਸਿੰਪਲ ਟਿਕਣ ਵੀ ਆਉਂਦੀ ਆ, ਜਿਹੜੇ ਕਿ ਆਮ ਆਪਾਂ ਪੌਂਚੇ ਥੱਲੇ ਕਈ ਵਾਰ ਕੀ ਹੁੰਦਾ ਕਿ ਸਿੰਪਲ ਟਿਕਣ ਵੀ ਦੀ ਵਰਤੋਂ ਕਰਦੇ ਆ। ਇਹ ਜਿਹੜੀ ਟਿਕਣ ਹੈਗੀ ਆ, ਇਹ ਕੋਈ ਸੱਠ ਜਾਂ ਅੱਸੀ ਰੁਪਏ ਮੀਟਰ ਜਿਹੜੀ ਆਪਾਂ ਨੂੰ ਟਿਕਣ ਮਿਲ ਜਾਂਦੀ ਹੈਗੀ ਆ। ਇਸ ਤਰ੍ਹਾਂ ਆਪਾਂ ਰੀਲਾਂ ਵਾਲਾ ਡੱਬਾ ਲੈ ਕੇ ਰੱਖਾਂਗੇ। ਇਹ ਰੀਲਾਂ ਆਪਾਂ ਇਕੱਠੇ ਹੀ ਡੱਬੇ ਲਵਾਂਗੇ, ਕਿਉਂਕਿ ਇਕੱਠੇ ਡੱਬੇ ਲੈਣ ਨਾਲ ਆਪਾਂ ਨੂੰ ਫਾਇਦਾ ਹੋ ਜਾਂਦਾ ਵਾ। ਇਸ ਤਰ੍ਹਾਂ ਆਪਾਂ ਬੁਟੀਕ 'ਚ ਇਹ ਸਾਰੀਆਂ ਚੀਜ਼ਾਂ ਦੀ ਵਰਤੋਂ ਕਰਕੇ ਆਪਾਂ ਆਪਣਾ ਕੰਮ ਸ਼ੁਰੂ ਕਰ ਸਕਦੇ ਹਾਂ। ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ। ਸਤਿ ਸ਼੍ਰੀ ਅਕਾਲ ਜੀ।